ਹੂੰ ਆ ਦੇਖੋ ਬਾਬਾ ਬਾਬੇ ਦੇ ਕੱਪੜੇ ਆ ਦੇਖ ਲਓ ਸੋਨੂੰ ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰਾ ਵੀ ਇਹ ਆ ਕੰਮ ਨਾ ਕਰੋ ਮੇਰਾ ਵੀਰ ਬੋਲੇ ਬੰਦੇ ਇਹ ਜਾਂਡਾ ਵਿਚਾਰਾ ਇਹ ਪਾਣੀ ਮੰਗਦਾ ਬਾਈ ਪਾਣੀ ਇਹ ਪਾਣੀ ਨਾ ਹਰਾ ਰਹਿਣਾ ਹੈ ਤੇਲ ਨਾ ਨੀ ਆ ਦੇਖੀ ਤੇਲ ਤੇ ਸੰਧੂਰ ਯਾਰ ਲੈ ਆਹ ਤੇਲ ਪਾਇਆ ਪਿਆ ਜੜ ਚ ਸਰੋਂ ਦਾ ਤੇ ਸੰਧੂਰ ਪਾਇਆ ਪਿਆ ਇਹ ਕਿਵੇਂ ਜਿਉਂਦਾ ਰਹੂਗਾ ਇਹ ਮਰ ਜਾਊਗਾ ਇੰਨਾ ਅੰਧਵਿਸ਼ਵਾਸਾਂ ਦੇ ਵਿੱਚੋਂ ਨਿਕਲੋ ਤੁਹਾਨੂੰ ਬੇਨਤੀ ਆ ਤੁਹਾਨੂੰ ਨਾਲੇ ਪੁੱਨ ਲੱਗੂਗਾ ਨਾਲੇ ਜਿਉਂਦਾ ਰਹੂਗਾ ਇਹਨੂੰ ਪਾਣੀ ਦੇ ਦਿਆ ਕਰੋ ਇਹਨੂੰ ਪਾਣੀ ਦੇ ਦਿਓ ਇਹਨੂੰ ਕੋਈ ਹੋਰ ਦਵਾਈ ਪਾ ਦਿਓ, ਕਲੋਰੋ ਪਾ ਦਿਓ, ਕੋਈ ਜਿ ਸਿਉਖ ਲੱਗੀ ਆ ਕੋਈ ਹੋਰ ਦੀ ਸੇਵਾ ਸੰਭਾਲ ਕਰ ਦੇਣ ਤੇਲ ਨਾ ਪਾਓ ਬਾਈ। ਆਪਾਂ ਕਹਿੰਦੇ ਜਿਹੜਾ ਤੇਲ ਪਾਈ ਜਾਂਦੇ ਆ ਉਹ ਜਿਹੜਾ ਤੇਲ ਪਾਉਣ ਲੱਗਦੇ ਆ ਦੇਖੋ ਸੁਧੂਰ ਤੇ ਤੇਲ ਇਹਨੂੰ ਕਿਵੇਂ ਚੋਂਦਾ ਰੱਖੂਗਾ ਯਾਰ। ਤੋਂ ਸੋਡੇ ਦੇ ਹੱਥ ਬੰਨ੍ਹ ਕੇ ਬੇਨਤੀ ਆ ਇਹ ਬਹਿਮਾ ਪਰਮਾ ਚੋਂ ਨਿਕਲੋ। ਇਹ ਰੋਖਾ ਤਾਂ ਮਨੋਖਾ ਇਹ ਸਾਨੂੰ ਸਾਹ ਦਿੰਦੇ ਨੇ, ਆਕਸੀਜਨ ਦਿੰਦੇ ਨੇ, ਛਾਂ ਦਿੰਦੇ ਨੇ। ਸ਼ੁੱਧ ਹਵਾ ਦਿੰਦੇ ਨੇ ਬਹੁਤ ਕੋਹ ਦਿੰਦੇ ਨੇ ਜੋ ਤੁਸੀਂ ਮਾਰਦੇ ਹੋ ਉਹਦੇ ਨਾਲ ਥੋੜੇ ਮੱਛਦੇ ਵੀ ਨੇ ਵਿਚਾਰੇ ਉਹਦੇ ਐਂ ਇਹਦਾ ਗੱਲਾਂ ਸੁੱਕਾ ਪੱਡਕੀ ਨਾਲ ਖੂਕ ਦਿੰਦੇ ਨੇ ਰਾਤ ਨੂੰ ਪੰਘੂੜੇ ਤੋਂ ਲੈ ਕੇ ਤੇ ਅਰਥ ਤੇ ਥੋੜੇ ਨਾਲ ਜਾਂਦੇ ਆ ਬਾਈ ਇਹਨਾਂ ਦੀ ਕਦਰ ਕਰੋ ਤੁਹਾਨੂੰ ਬੇਨਤੀ ਆ ਆਹ ਕੰਮ ਨਾ ਕਰੋ ਆਹ ਸਾਹ ਬੰਦ ਕਰ ਦਿੰਦੇ ਆਲੇ ਆਹ ਲੀੜਾ ਇੰਨਾ ਲਾਹਿਆ ਸੀ ਜੇਰਾ ਇੰਨਾ ਬੰਨਿਆ ਪਿਆ ਆ ਪਤਾ ਨਹੀਂ ਕਾਇਆ ਥਾਂ ਲਵੇਟੇ ਪਏ ਆ ਇਹ ਕਿਸੇ ਗਰੀਬ ਨੂੰ ਦੇ ਦਿਓ ਕਿਸੇ ਗਰੀਬ ਦੇ ਕੋਲ ਝੁਗਾ ਬਣਾ ਦਿਓ ਉੱਥੇ ਤੁਹਾਨੂੰ ਪਾਉਣ ਲੱਗੂਗਾ ਇਹਦੇ ਨਾਲ ਕੀ ਮਿਲਣਾ ਕਿਹੜੇ ਚੱਕਰਾਂ 'ਚ ਫਿਰਦੇ ਹੋ ਯਾਰ ਤੁਸੀਂ ਕਿਹੜੇ ਗ੍ਰੰਥ 'ਚ ਲਿਖਿਆ ਹੈ ਕਿਹੜੇ ਗੁਰੂਆਂ ਨੇ ਕਿਹਾ ਵੀ ਰਾਸਤਾਨੀਆਂ ਜਿਹੜਾ ਤੇਲ ਪਾਇਆ ਕਰੋ ਸੰਧੂਰ ਪਾਇਆ ਕਰੋ ਫੂਕ ਦਿਓ ਤਾਂ ਮੱਤ ਚੱਲਿਆ ਇਹ ਜਰਾ ਪਤਾ ਨਹੀਂ ਕੈਸਾ ਸਾਲ ਪੁਰਾਣਾ ਹੋਣਾ ਹੈ ਸੈਂਕੜੇ ਸਾਲ ਉਮਰਾਂ ਝੰਡਾ ਦੀ ਤੇ ਰਾਸਤਾਨਾਂ ਦੇ ਵਿੱਚ ਲੋਕ ਝੰਡਾ ਨੂੰ ਪੂਜਦੇ ਆ ਕਿਵੇਂ ਪੂਜਦੇ ਹੋ ਐ ਨਹੀਂ ਪੂਜਦੇ ਤੇਲ ਪਾਈ ਜਾਂਦੇ ਆ ਉਹ ਝੰਡਾ ਨੂੰ ਵੱਡਾ ਨਹੀਂ ਜਾਂਦੇ ਉਹਨਾਂ ਲਈ ਜਿਹੜਾ ਝੰਡਾ ਵੱਡਾ ਤਾਂ ਜਿਹੜਾ ਬੰਦਾ ਵੱਡਾ ਇੱਕੋ ਹੀ ਬਰਾਬਰ ਹੈ ਪਰ ਸਾਡੇ ਸਮਝ ਪਤਾ ਨਹੀਂ ਕਦੋਂ ਆਉ ਲੋਕਾਂ ਨੂੰ ਅੱਠ ਠੋਕੀ ਤੁਰੇ ਜਾਂਦੇ ਕੰਮ ਹਿਆ ਆ ਦੇਖਣ ਤੇਲ ਤੇ ਸੰਧੂਰ ਹਜ਼ਾਰ ਬਾਰੀ ਦਾ ਮੈਚ ਆ ਮੈਂ ਜਿੱਥੇ ਕਿਤੇ ਮੈਨੂੰ ਲਿਖ ਦਿਖਦਾ ਰਾਹ ਖੜੇ ਜਾਂਦੇ ਨੂੰ ਵੀ ਆ ਝੰਡ ਦੇ ਦਾਲੇ ਲਿਬਟਿਆ ਪੈ ਲੀੜਾ ਤੇਲ ਪਾਇਆ ਪੈ ਸੰਧੂਰ ਪਾਇਆ ਪਿਆ ਉੱਥੇ ਖੜ ਕੇ ਲਾ ਵੀ ਦਿੰਦੇ ਇਹਨਾਂ ਲੋਕਾਂ ਨੂੰ ਸਮਝਾਓ ਅਕਲ ਦੇ ਅੰਨਿਆਂ ਨੂੰ ਵੀ ਇਹਨਾਂ ਅੰਧਵਿਸ਼ਵਾਸਾਂ ਚ ਬਹਿਮਾ ਚ ਕੁਝ ਨਹੀਂ ਰੱਖਿਆ ਇਹਨੂੰ ਪਾਣੀ ਦਿਓ ਇਹ ਛੋੜੇ ਲਈ ਛੋੜੇ ਜੀਵਨ ਧਾਰਾ ਤੇ ਰੱਖਤ ਨੇ ਇਹ ਤਾਂ ਹੀ ਜਿਉਂਦੇ ਰਹਿਣਗੇ ਜੇ ਪਾਣੀ ਦੇਵਾਂਗੇ ਹੂੰ ਆ ਦੇਖੋ ਬਾਬਾ ਬਾਬੇ ਦੇ ਕੱਪੜੇ ਆ ਦੇਖ ਲਓ सोनू ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰ ਵੀ ਇਹ ਆ ਕੰਮ ਨਾ ਕਰੋ ਮੇਰਾ ਵੀਰ ਬੋਲੇ ਬੰਦੇ ਇਹ ਜਾਂਡਾ ਵਿਚਾਰਾ ਇਹ ਪਾਣੀ ਮੰਗਦਾ ਬਾਈ ਪਾਣੀ ਇਹ ਪਾਣੀ ਨਾ ਹਰਾ ਰਹਿਣਾ ਹੈ ਤੇਲ ਨਾ ਨੀ ਆ ਦੇਖੀ ਤੇਲ ਤੇ ਸੰਧੂਰ ਯਾਰ ਲੈ ਆਹ ਤੇਲ ਪਾਇਆ ਪਿਆ ਜੜ ਚ ਸਰੋਂ ਦਾ ਦੇ ਸੰਧੂਰ ਪਾਇਆ ਪਿਆ ਇਹ ਕਿਵੇਂ ਜਿਉਂਦਾ ਰਹੂਗਾ ਇਹ ਮਰ ਜਾਊਗਾ ਇੰਨਾ ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲੋ ਤੁਹਾਨੂੰ ਬੇਨਤੀ ਆ ਤੁਹਾਨੂੰ ਨਾਲੇ ਪੁੱਨ ਲੱਗੂਗਾ ਨਾਲੇ ਜਿਉਂਦਾ ਰਹੂਗਾ ਇਹਨੂੰ ਪਾਣੀ ਦੇ ਦਿਆ ਕਰੋ ਇਹਨੂੰ ਪਾਣੀ ਦੇ ਦਿਓ ਇਹਨੂੰ ਕੋਈ ਹੋਰ ਦਵਾਈ ਪਾ ਦਿਓ ਕਲੋਰੋ ਪਾ ਦਿਓ ਕੋਈ ਜ ਸਿਉਖ ਲੱਗੀ ਆ ਕੋਈ ਹੋਰ ਦੀ ਸੇਵਾ ਸੰਭਾਲ ਕਰ ਦੇਣ ਤੇਲ ਨਾ ਪਾਓ ਬਾਈ ਆਪਾਂ ਕਹਿੰਦੇ ਜਿਹੜਾ ਤੇਲ ਪਾਈ ਜਾਂਦੇ ਆ ਉਹ ਹੰੜਾ ਤੇਲ ਪਾਉਣ ਲੱਗਦੇ ਆ ਦੇਖੋ ਸੁਧੂਰ ਤੇ ਤੇਲ ਇਹਨੂੰ ਕਿਵੇਂ ਚਾਉਂਦਾ ਰੱਖੂਗਾ ਯਾਰ ਤੋਂ ਸੋਡੇ ਦੇ ਹੱਥ ਬੰਨ੍ਹ ਕੇ ਬੇਨਤੀ ਆ ਇਹ ਬਹਿਮਾ ਪਰਮਾ ਚੋਂ ਨਿਕਲੋ ਇਹ ਰੋਖਾ ਤਾਂ ਮਨੋਖਾ ਇਹ ਸਾਨੂੰ ਸਾਹ ਦਿੰਦੇ ਨੇ ਆਕਸੀਜਨ ਦਿੰਦੇ ਨੇ ਛਾਂ ਦਿੰਦੇ ਨੇ ਸ਼ੁੱਧ ਹਵਾ ਦਿੰਦੇ ਨੇ ਬਹੁਤ ਕੋਹ ਦਿੰਦੇ ਨੇ ਜੋ ਤੁਸੀਂ ਮਾਰਦੇ ਆ ਉਹਦੇ ਨਾਲ ਥੋੜੇ ਮੱਛਦੇ ਵੀ ਨੇ ਵਿਚਾਰੇ ਉਹਦੇ ਐਂ ਇਹਦਾ ਗੱਲਾਂ ਸੁੱਕਾ ਪੱਡਕੀ ਨਾਲ ਖੂਕ ਤੈਨੂੰ ਰਾਤ ਨੂੰ ਪੰਘੂੜੇ ਤੋਂ ਲੈ ਕੇ ਤੇ ਅਰਥ ਤੇ ਥੋੜੇ ਨਾਲ ਜਾਂਦੇ ਆ ਬਾਈ ਇਹਨਾਂ ਦੀ ਕਦਰ ਕਰੋ ਤੁਹਾਨੂੰ ਬੇਨਤੀ ਆ ਆਹ ਕੰਮ ਨਾ ਕਰੋ ਆਹ ਸਾਹ ਬੰਦ ਕਰ ਦਿੰਦੇ ਆਲੇ ਆਹ ਲੀੜਾ ਇੰਨਾ ਲਾਹਿਆ ਸੀ ਅਜੇ ਇੰਨਾ ਬੰਨਿਆ ਪਿਆ ਆ ਪਤਾ ਨਹੀਂ ਕਾਇਆ ਥਾਂ ਲਵੇਟੇ ਪਏ ਆ ਇਹ ਕਿਸੇ ਗਰੀਬ ਨੂੰ ਦੇ ਦਿਓ ਕਿਸੇ ਗਰੀਬ ਦੇ ਕੋਲ ਝੁਗਾ ਬਣਾ ਦਿਓ ਉੱਥੇ ਤੁਹਾਨੂੰ ਪਾਉਣ ਲੱਗੂਗਾ ਇਹਦੇ ਨਾਲ ਕੀ ਮਿਲਣਾ ਕਿਹੜੇ ਚੱਕਰਾਂ 'ਚ ਫਿਰਦੇ ਹੋ ਯਾਰ ਤੁਸੀਂ ਕਿਹੜੇ ਗ੍ਰੰਥ 'ਚ ਲਿਖਿਆ ਹੈ ਕਿਹੜੇ ਗੁਰੂਆਂ ਨੇ ਕਿਹਾ ਵੀ ਰਾਸਤਾਨੀਆਂ ਜਿਹੜਾ ਤੇਲ ਪਾਇਆ ਕਰੋ ਸੰਧੂਰ ਪਾਇਆ ਕਰੋ ਫੂਕ ਦਿਓ ਤਾਂ ਮੱਤ ਚੱਲਿਆ ਇਹ ਬਜਰਾ ਪਤਾ ਨਹੀਂ ਕੈਸਾ 100 ਸਾਲ ਪੁਰਾਣਾ ਹੋਣਾ ਸੈਂਕੜੇ ਸਾਲ ਉਮਰਾਂ ਝੰਡਾ ਦੀ ਤੇ ਰਾਜਸਥਾਨ ਦੇ ਵਿੱਚ ਲੋਕ ਝੰਡਾ ਨੂੰ ਪੂਜਦੇ ਆ ਕਿਵੇਂ ਪੂਜਦੇ ਹੋ ਐ ਨਹੀਂ ਪੂਜਦੇ ਤੇਲ ਪਾਈ ਜਾਂਦੇ ਆ ਉਹ ਝੰਡਾ ਨੂੰ ਵੱਡਾ ਨਹੀਂ ਜੰਦੇ ਉਹਨਾਂ ਲਈ ਜਿਹੜਾ ਝੰਡਾ ਵੜਦਾ ਤਾਂ ਜਿਹੜਾ ਬੰਦਾ ਵੜਦਾ ਇੱਕੋ ਹੀ ਬਰਾਬਰ ਆ ਪਰ ਸਾਡੇ ਸਮਝ ਪਤਾ ਨਹੀਂ ਕਦੋਂ ਆਉ ਲੋਕਾਂ ਨੂੰ ਆ ਠੋਕੀ ਤੁਰੇ ਜਾਂਦੇ ਕੰਮ ਇਹ ਆ ਆ ਦੇਖਣ ਤੇਲ ਤੇ ਸੰਧੂਰ ਹਜ਼ਾਰ ਬਾਰੀ ਦਾ ਮੈਚ ਆ ਮੈਂ ਜਿੱਥੇ ਕਦੇ ਮੈਨੂੰ ਲੱਗ ਦਿਖਦਾ ਰਾਹ ਖੜੇ ਜਾਂਦੇ ਨੂੰ ਵੀ ਆ ਜੰਡ ਦੇ ਦਾਲੇ ਲਿਬਟਿਆ ਪਿਆ ਲੀੜਾ ਤੇਲ ਪਾਇਆ ਪਿਆ ਸੰਧੂਰ ਪਾਇਆ ਪਿਆ ਉੱਥੇ ਖੜ ਕੇ ਲਾ ਵੀ ਦਿੰਦੇ ਇਹਨਾਂ ਲੋਕਾਂ ਨੂੰ ਸਮਝਾਓ ਅਕਲ ਦੇ ਅੰਨਿਆਂ ਨੂੰ ਵੀ ਇਹਨਾਂ ਅੰਧਵਿਸ਼ਵਾਸਾਂ ਚ ਬਹਿਮਾ ਚ ਕੁਝ ਨਹੀਂ ਰੱਖਿਆ ਇਹਨੂੰ ਪਾਣੀ ਦਿਓ ਇਹ ਸੋਡੇ ਲਈ ਸੋਡੇ ਜੀਵਨ ਧਾਰਾ ਦਾ ਰਖਤ ਨੇ ਇਹ ਤਾਂ ਹੀ ਜਿਉਂਦੇ ਰਹਿਣਗੇ ਜੇ ਪਾਣੀ ਦੇਵਾਂਗੇ